ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਅੱਜ ਮੱਸਿਆ ਵਾਲੇ ਦਿਨ ਇੱਕ ਰੁਪਏ ਦੇ ਸਿੱਕੇ ਦਾ ਇਹ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਦੇ ਵੀ ਕਮੀ ਨਹੀਂ ਆਵੇਗੀ। ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਰਨਾ ਹੈ, ਮੱਸਿਆ ਵਾਲੇ ਦਿਨ ਕਿਸ ਸਮੇਂ ਕਿੰਨੇ ਟਾਈਮ ਤੇ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਆਪਾਂ ਮੱਸਿਆ ਦੇ ਵਾਲੇ ਦਿਨ ਸਾਧ ਸੰਗਤ ਜੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਛੋਟਾ ਜਿਹਾ ਉਪਾਅ ਅਸੀਂ ਕਰ ਲੈਂਦੇ ਹਾਂ, ਜਿਸ ਦਾ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਜਿੰਨਾ ਫਲ ਮਿਲਦਾ ਹੈ। ਪਰ ਜਦੋਂ ਵੀ ਆਪਾਂ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਨਾ ਹੈ, ਉਸ ਨੂੰ ਤੁਸੀਂ ਭਾਵਨਾ ਦੇ ਨਾਲ ਕਰਨਾ ਹੈ। ਜੇਕਰ ਕਿਸੇ ਵੀ ਕੰਮ ਨੂੰ ਤੁਸੀਂ ਕਰਦੇ ਹੋ, ਉਸ ਕੰਮ ਦੇ ਪਿੱਛੇ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਕੋਈ ਚੀਜ਼ ਹਾਸਲ ਕਰਨ ਦੇ ਲਈ ਸਾਧ ਸੰਗਤ ਜੀ ਮਨੁੱਖ ਦਾ ਜਿਹੜਾ ਮਨ ਹੈ ਉਹ ਮੰਨਣਾ ਹੋਣਾ ਚਾਹੀਦਾ ਹੈ। ਜੇਕਰ ਆਪਣਾ ਮਨ ਹੀ ਨਹੀਂ ਮੰਨਦਾਗਾ ਤੇ ਉਸ ਕੰਮ ਦੇ ਵਿੱਚ ਆਪਣਾ ਚਿੱਤ ਵੀ ਨਹੀਂ ਲੱਗਦਾ। ਫਿਰ ਜਦੋਂ ਆਪਣਾ ਚਿੱਤ ਨਹੀਂ ਲੱਗਦਾਗਾ ਉਦੋਂ ਕੰਮ ਹੈ ਜਿਹੜਾ ਉਹ ਵੀ ਸਫਲ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ ਕਦੇ ਵੀ। ਤੁਸੀਂ ਇਸ ਚੀਜ਼ ਦਾ ਤਜਰਬਾ ਕਰਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਇਹ ਜੋ ਉਪਾਅ ਇਹ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਸ਼ਨੀ ਦੀ ਬਹੁਤ ਹੀ ਜ਼ਿਆਦਾ ਪ੍ਰਕੋਪੀ ਆਈ ਹੋਈ ਹੈ। ਤੇ ਇਸ ਹੀ ਚੱਕਰ ਦੇ ਵਿੱਚ ਕਈ ਭੈਣ ਭਰਾ ਸਾਧ ਸੰਗਤ ਜੀ ਪੰਡਤਾਂ ਦੇ ਕੋਲ, ਬਾਬਿਆਂ ਦੇ ਕੋਲ ਵੀ ਜਾਂਦੇ ਨੇ ਤੇ ਉਹ ਉਹਨਾਂ ਨੂੰ ਜਦੋਂ ਕਹਿੰਦੇ ਨੇ ਕਿ ਅਸੀਂ ਇਹ ਤੁਹਾਡੀ ਸਾਰੀ ਪਰੇਸ਼ਾਨੀ ਹੈ ਜਿਹੜੀ ਦੂਰ ਕਰ ਦਿਆਂਗੇ, ਤਾਂ ਸਾਧ ਸੰਗਤ ਜੀ ਇਹ ਇੱਕਦਮ ਹੀ ਝੂਠ ਹੁੰਦਾ ਏ, ਕਿਉਂਕਿ ਜਿਹੜੀ ਸ਼ਨੀ ਦੇਵ ਦੀ ਪ੍ਰਕੋਪੀ ਹੁੰਦੀ ਏ ਉਹ ਕਦੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦੀ। ਜੇਕਰ ਆਪਾਂ ਕੋਈ ਉਸ ਨੂੰ ਦੂਰ ਕਰਨ ਦੇ ਲਈ ਸਾਧ ਸੰਗਤ ਜੀ ਉਪਾਅ ਕਰਦੇ ਹਾਂ, ਕੋਈ ਹੀਲਾ ਵਸੀਲਾ ਬਣਾਉਂਦੇ ਹਾਂ ਤੇ ਉਸ ਦੇ ਨਾਲ ਉਸ ਦਾ ਜਿਹੜਾ ਅਸਰ ਹੈ ਆਪਾਂ ਉਸ ਨੂੰ ਘੱਟ ਕਰ ਸਕਦੇ ਹਾਂ, ਪਰ ਉਸ ਨੂੰ ਬਿਲਕੁਲ ਖਤਮ ਨਹੀਂ ਕਰ ਸਕਦੇ।
ਤੇ ਜੋ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਸ਼ਨੀ ਦੀ ਪ੍ਰਕੋਪੀ ਚੱਲ ਰਹੀ ਏ ਉਹ ਘਟ ਜਾਵੇਗੀ। ਤੇ ਇਸ ਕਰਕੇ ਜੋ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਏ ਤੇ ਪੈਸੇ ਨੂੰ ਲੈ ਕੇ ਜੋ ਵੀ ਤੁਹਾਡੀ ਦਿੱਕਤ ਮੁਸ਼ਕਲ ਹੋਵੇਗੀ ਉਹ ਹਮੇਸ਼ਾ ਦੇ ਲਈ ਹੀ ਖਤਮ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਮੱਸਿਆ ਵਾਲੇ ਦਿਨ ਕੀਤਾ ਗਿਆ ਉਪਾਅ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਨੂੰ ਦੂਰ ਕਰ ਦੇਵੇਗਾ ਤੇ ਪੈਸੇ ਦੇ ਰਿਲੇਟਡ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹੋਣਗੀਆਂ ਉਹ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਤੁਸੀਂ ਸਿਰਫ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਉਸ ਦੇ ਲਈ ਸਾਨੂੰ ਕੀ ਕੁਝ ਚਾਹੀਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਸਾਨੂੰ ਇੱਕ ਰੁਪਏ ਦਾ ਸਿੱਕਾ ਚਾਹੀਦਾ ਹੈ। ਇੱਕ ਰੁਪਏ ਦਾ ਸਿੱਕਾ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਪਿੱਤਲ ਦੀ ਇੱਕ ਛੋਟੀ ਜਿਹੀ ਕਟੋਰੀ ਲੈ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪਿੱਤਲ ਦੀ ਕਟੋਰੀ ਹੈਗੀ ਤਾਂ ਠੀਕ ਹੈ, ਪਰ ਤੁਸੀਂ ਸਟੀਲ ਦੀ ਕਟੋਰੀ ਦਾ ਇਸਤੇਮਾਲ ਨਹੀਂ ਕਰਨਾ। ਤੁਸੀਂ ਬਾਜ਼ਾਰ ਦੇ ਵਿੱਚੋਂ ਜਾ ਕੇ ਪਿੱਤਲ ਦੀ ਕਟੋਰੀ ਲਿਆ ਸਕਦੇ ਹੋ। ਇਹ ਲੈਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਜਿਵੇਂ ਤੁਸੀਂ ਤੀਰਥ ਸਥਾਨ ਤੇ ਧਾਰਮਿਕ ਸਥਾਨਾਂ ਤੇ ਜਾਂਦੇ ਹੋ, ਧਾਰਮਿਕ ਸਥਾਨ ਤੀਰਥ ਸਥਾਨ ਦਾ ਜੇਕਰ ਤੁਹਾਡੇ ਘਰ ਦੇ ਵਿੱਚ ਜਲ ਪਿਆ ਹੋਇਆ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਜਲ ਹੈਗਾ ਤਾਂ ਤੁਸੀਂ ਉਸ ਕਟੋਰੀ ਦੇ ਵਿੱਚ ਉਸ ਹੀ ਜਲ ਨੂੰ ਪਾ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਜਲ ਨਹੀਂ ਹੈਗਾ ਤੇ ਜਿਹੜਾ ਸਾਧ ਸੰਗਤ ਜੀ ਤੁਸੀਂ ਪੀਣ ਵਾਲਾ ਪਾਣੀ ਆਪਣੇ ਘਰ ਦੇ ਵਿੱਚ ਜਲ ਯੂਜ਼ ਕਰਦੇ ਹੋ ਉਸ ਨੂੰ ਉਸ ਕਟੋਰੀ ਦੇ ਵਿੱਚ ਪਾ ਸਕਦੇ ਹੋ। ਪਹਿਲੀ ਆਪਸ਼ਨ ਤਾਂ ਤੁਸੀਂ ਜੇਕਰ ਤੀਰਥ ਸਥਾਨ ਤੋਂ ਲਿਆਂਦਾ ਹੋਇਆ ਜਲ ਹੈਗਾ ਤਾਂ ਉਹ ਪਾਓ, ਜੇਕਰ ਉਹ ਨਹੀਂ ਹੈਗਾ ਤਾਂ ਫਿਰ ਤੁਸੀਂ ਘਰ ਦਾ ਆਪਣਾ ਜੋ ਪਾਣੀ ਪੀਂਦੇ ਹੋ ਉਹੀ ਪਾ ਸਕਦੇ ਹੋ। ਤੇ ਇਸ ਕਟੋਰੀ ਦੇ ਵਿੱਚ ਹੀ ਪਾਣੀ ਜਲ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਦੇ ਵਿੱਚ ਹੀ ਜੋ ਇੱਕ ਰੁਪਏ ਦਾ ਸਿੱਕਾ ਲਿਆਏ ਉਸ ਨੂੰ ਪਾ ਦੇਣਾ ਹੈ। ਤੇ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਕਟੋਰੀ ਨੂੰ ਆਪਣੇ ਘਰ ਦੀ ਛੱਤ ਦੇ ਉੱਪਰ ਜਾ ਕੇ ਰੱਖ ਆਉਣਾ ਹੈ। ਉਹ ਇਸ ਕਰਕੇ ਰੱਖ ਕੇ ਆਉਣਾ ਹੈ ਕਿ ਸਾਧ ਸੰਗਤ ਜੀ ਜੋ ਚੰਦਰਮਾ ਦੀ ਰੋਸ਼ਨੀ ਉਹ ਤੁਹਾਡੀ ਇਸ ਕਟੋਰੀ ਦੇ ਅੰਦਰ ਆ ਜਾਵੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਤੁਸੀਂ ਜਿਹੜੀ ਕਟੋਰੀ ਏ ਇਹ ਰਾਤ ਦੇ ਸਮੇਂ ਹੀ ਤੁਸੀਂ ਭਰ ਕੇ ਰੱਖਣੀ ਏ। ਰਾਤ ਦੇ ਸਮੇਂ ਲਗਾ ਲਓ ਜਾਂ ਦਿਨ ਦੇ ਸਮੇਂ, ਜਦੋਂ ਵੀ ਤੁਸੀਂ ਭਰ ਕੇ ਰੱਖਣੀ, ਪੂਰੀ ਰਾਤ ਛੱਤ ਦੇ ਉੱਪਰ ਪਈ ਰਹਿਣ ਦੇਣੀ ਏ ਤੇ ਦੂਸਰੇ ਦਿਨ ਤੁਸੀਂ ਇਸ ਕਟੋਰੀ ਨੂੰ ਨੀਚੇ ਲੈ ਕੇ ਆਉਣਾ ਏ।
ਪਰ ਤੁਸੀਂ ਉਸ ਕਟੋਰੀ ਦੇ ਵਿੱਚੋਂ ਸਾਧ ਸੰਗਤ ਜੀ ਸਿੱਕਾ ਕੱਢਣਾ ਹੈ। ਪਹਿਲਾਂ ਸਿੱਕਾ ਕੱਢਣ ਤੋਂ ਪਹਿਲਾਂ ਤੁਸੀਂ ਉੱਠ ਕੇ ਸਵੇਰੇ ਇਸ਼ਨਾਨ ਕਰਕੇ ਫਿਰ ਛੱਤ ਦੇ ਉੱਪਰ ਜਾਣਾ ਹੈ। ਛੱਤ ਦੇ ਉੱਪਰ ਜਾ ਕੇ ਤੁਸੀਂ ਉਸ ਕਟੋਰੀ ਦੇ ਵਿੱਚ ਜੋ ਸਿੱਕਾ ਪਾਇਆ ਹੋਇਆ ਸੀ ਇੱਕ ਰੁਪਏ ਦਾ, ਉਹ ਤੁਸੀਂ ਕੱਢ ਲੈਣਾ ਹੈ। ਉੱਥੋਂ ਕੱਢ ਕੇ ਸਾਧ ਸੰਗਤ ਜੀ ਤੁਸੀਂ ਉਸ ਸਿੱਕੇ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਕੇ ਤੇ ਇੱਕ ਲਾਲ ਕੱਪੜੇ ਦੇ ਵਿੱਚ ਤੁਸੀਂ ਰੱਖ ਦੇਣਾ ਹੈ। ਸਿੱਕਾ ਤਾਂ ਉਸ ਕਟੋਰੀ ਦੇ ਵਿੱਚੋਂ ਸਾਧ ਸੰਗਤ ਜੀ ਆਪਾਂ ਨੇ ਕੱਢ ਲੈਣਾ ਹੈ, ਪਰ ਜੋ ਉਸ ਦੇ ਵਿੱਚ ਜਲ ਬਚ ਗਿਆ ਉਸ ਨੂੰ ਕੀ ਕਰਨਾ ਹੈ? ਉਸ ਦਾ ਸਾਧ ਸੰਗਤ ਜੀ ਤੁਸੀਂ ਜਿਵੇਂ ਘਰ ਦੇ ਵਿੱਚ ਕੋਈ ਦਰਖਤ ਜਾਂ ਪੌਦੇ ਲੱਗੇ ਹੋਏ ਨੇ ਜਾਂ ਗਮਲਿਆਂ ਦੇ ਵਿੱਚ ਲੱਗੇ ਹੋਏ ਨੇ, ਤੇ ਉਹ ਜੋ ਪਾਣੀ ਜਲ ਹੋਵੇਗਾ ਉਸ ਗਮਲੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਪਾਣੀ ਜਲ ਉੱਥੇ ਪਾਉਣ ਤੋਂ ਬਾਅਦ ਦੇ ਵਿੱਚ ਜੋ ਤੁਸੀਂ ਇੱਕ ਰੁਪਏ ਦਾ ਸਿੱਕਾ ਲਾਲ ਕੱਪੜੇ ਦੇ ਵਿੱਚ ਬੰਨ੍ਹਿਆ ਹੈ, ਉਹ ਸਾਧ ਸੰਗਤ ਜੀ ਪੂਰੀ ਰਾਤ ਜੋ ਇਹ ਜਲ ਉੱਪਰ ਛੱਤ ਤੇ ਰੱਖਿਆ ਸੀ, ਤਾਂ ਇਹ ਸਭ ਕਰਨ ਦੇ ਨਾਲ ਮਾਤਾ ਲਕਸ਼ਮੀ ਦਾ ਵਰਦਾਨ ਉਸ ਸਿੱਕੇ ਦੇ ਵਿੱਚ ਸਾਧ ਸੰਗਤ ਜੀ ਮਿਲ ਜਾਂਦਾ ਹੈ। ਤੇ ਜੋ ਤੁਸੀਂ ਇਸ ਇੱਕ ਰੁਪਏ ਦੇ ਸਿੱਕੇ ਨੂੰ ਤੁਸੀਂ ਰੱਖ ਰਹੇ ਹੋ, ਤਾਂ ਇਹ ਇੱਕ ਮਾਤਾ ਲਕਸ਼ਮੀ ਦਾ ਵਰਦਾਨ ਹੁੰਦਾ ਹੈ। ਇਸ ਇੱਕ ਰੁਪਏ ਦੇ ਸਿੱਕੇ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਵਲੇਟ ਕੇ ਦੱਖਣ ਦਿਸ਼ਾ ਦੇ ਵਿੱਚ ਤੁਸੀਂ ਆਪਣੀ ਤਿਜੋਰੀ ਦੇ ਵਿੱਚ ਰੱਖ ਦੇਣਾ ਹੈ। ਪਰ ਸਾਧ ਸੰਗਤ ਜੀ ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ ਕਿ ਤੁਸੀਂ ਲਾਲ ਕੱਪੜੇ ਦੇ ਵਿੱਚ ਵਲੇਟ ਕੇ ਰੱਖਣਾ ਹੈ, ਕਿਸੇ ਹੋਰ ਕੱਪੜੇ ਜਾਂ ਕਾਗਜ਼ ਦੇ ਵਿੱਚ ਵਲੇਟ ਕੇ ਤੁਸੀਂ ਨਹੀਂ ਰੱਖਣਾ। ਬਸ ਇੰਨਾ ਹੀ ਉਪਾਅ ਸਾਧ ਸੰਗਤ ਜੀ ਤੁਹਾਨੂੰ ਇਹ ਕਰਨ ਦੇ ਨਾਲ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਪਰਿਵਰਤਨ ਪਹਿਲਾਂ ਦੇ ਨਾਲੋਂ ਆਉਣਾ ਸ਼ੁਰੂ ਹੋ ਗਿਆ ਏ ਤੇ ਤੁਹਾਡੇ ਘਰ ਦੇ ਪੈਸਿਆਂ ਨੂੰ ਲੈ ਕੇ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਸਨ ਉਹ ਸਾਰੀਆਂ ਹੀ ਦੂਰ ਹੋ ਗਈਆਂ ਨੇ। ਹੌਲੀ ਹੌਲੀ ਤੁਸੀਂ ਇਹ ਵੀ ਦੇਖੋਗੇ ਕਿ ਜਿੰਨੀ ਵੀ ਤੁਹਾਨੂੰ ਪਰੇਸ਼ਾਨੀ ਸੀ ਸ਼ਨੀ ਦੇਵਤਾ ਦੀ ਜੋ ਤੁਹਾਡੇ ਘਰ ਪਰ ਪਰਿਵਾਰ ਤੇ ਪ੍ਰਕੋਪੀ ਸੀ, ਉਹ ਵੀ ਸਾਰੀ ਮੁਸ਼ਕਲ ਤੁਹਾਨੂੰ ਆਪਣੇ ਆਪ ਘੱਟ ਹੁੰਦੀ ਨਜ਼ਰ ਆਵੇਗੀ। ਤੇ ਸਾਧ ਸੰਗਤ ਜੀ ਪੈਸਿਆਂ ਦੀ ਕਮੀ ਤਾਂ ਹਮੇਸ਼ਾ ਦੇ ਲਈ ਹੀ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਵੇਗੀ। ਸੋ ਸਾਧ ਸੰਗਤ ਜੀ ਇਹ ਸੀ ਮੱਸਿਆ ਵਾਲੇ ਦਿਨ ਦਾ ਇੱਕ ਛੋਟਾ ਜਿਹਾ ਘਰੇਲੂ ਉਪਾਅ, ਜਿਸ ਨੂੰ ਕਰਨ ਦੇ ਨਾਲ ਇੱਕ ਸਿੱਕੇ ਦਾ, ਇੱਕ ਰੁਪਏ ਦੇ ਸਿੱਕੇ ਦਾ ਇੱਕ ਛੋਟਾ ਜਿਹਾ ਉਪਾਅ ਸੀ, ਜਿਸ ਨੂੰ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਆਪਣੇ ਘਰ ਦੇ ਵਿੱਚ ਜੋ ਸ਼ਨੀ ਨੂੰ ਲੈ ਕੇ ਪ੍ਰਕੋਪੀ ਹੁੰਦੀ ਏ, ਜੋ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ ਜਿਸ ਦੇ ਕਰਕੇ ਉਹ ਸਾਰੀਆਂ ਹੀ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਂਦੀਆਂ ਨੇ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਸਿਰਫ ਤਾਂ ਸਿਰਫ ਮੱਸਿਆ ਵਾਲੇ ਦਿਨ ਹੀ ਕਰਨਾ ਹੈ।
ਇਹ ਉਪਾਅ ਕਰਨ ਦੇ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਨਹੀਂ ਲੈ ਕੇ ਆਉਣੀ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਜਾਂ ਨਾ, ਸਾਡੇ ਦੁੱਖ ਦੂਰ ਹੋਣਗੇ ਕਿ ਨਾ। ਜੇਕਰ ਇਸ ਤਰ੍ਹਾਂ ਦੀ ਭਾਵਨਾ ਦੇ ਨਾਲ ਕਰੋਗੇ ਤਾਂ ਤੁਹਾਨੂੰ ਫਲ ਨਹੀਂ ਮਿਲੇਗਾ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਦੂਸਰੀ ਗੱਲ ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈਗਾ ਗਾ, ਇਹ ਉਹਨਾਂ ਭੈਣ ਭਰਾਵਾਂ ਦੇ ਲਈ ਹੀ ਹੁੰਦਾ ਹੈ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਹੁੰਦੀ। ਹਰ ਇੱਕ ਉਪਾਅ ਹਰ ਇੱਕ ਮਨੁੱਖ ਦੇ ਲਈ ਨਹੀਂ ਹੁੰਦਾ, ਕਿਉਂਕਿ ਉਪਾਅ ਦੇ ਨਾਲ ਨਾਲ ਮੁਸ਼ਕਲ ਵੀ ਦੱਸੀ ਜਾਂਦੀ ਹੈ ਕਿ ਇਹ ਕਿਹੜੀ ਮੁਸ਼ਕਲ ਦਾ ਹੱਲ ਹੈ। ਤੇ ਇਸ ਦੇ ਨਾਲ ਨਾਲ ਜੇਕਰ ਆਪਾਂ ਇਕੱਲੇ ਉਪਾਅ ਤੇ ਹੀ ਭਰੋਸਾ ਰੱਖਾਂਗੇ ਫਿਰ ਵੀ ਆਪਾਂ ਨੂੰ ਫਾਇਦਾ ਨਹੀਂ ਹੋਵੇਗਾ, ਕਿਉਂਕਿ ਨਾਲ ਨਾਲ ਪਰਮਾਤਮਾ ਨੂੰ ਵੀ ਯਾਦ ਰੱਖਣਾ ਪਵੇਗਾ, ਗੁਰਬਾਣੀ ਦਾ ਸਿਮਰਨ ਵੀ ਕਰਨਾ ਪਵੇਗਾ, ਫਿਰ ਹੀ ਆਪਾਂ ਨੂੰ ਫਾਇਦਾ ਹੋਵੇਗਾ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਹੈ ਹੋਰ ਭੈਣ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਸਾਧ ਸੰਗਤ ਜੀ, ਜਿੰਨਾ ਵੀ ਹੋ ਸਕਦਾ ਆਪਣੇ ਨਾਲ ਨਾਲ ਹੋਰ ਭੈਣ ਭਰਾਵਾਂ ਨੂੰ ਵੀ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ, ਕਿਉਂਕਿ ਤੁਸੀਂ ਇੱਕ ਸ਼ੇਅਰ ਕਰਨਾ ਹੈ ਤੇ ਜੇ ਉਸ ਵੀਰ ਭੈਣ ਨੂੰ ਕੋਈ ਇੱਦਾਂ ਦਾ ਦੁੱਖ ਹੁੰਦਾ ਹੈ, ਉਪਾਅ ਕਰਦਾ, ਉਸ ਨੂੰ ਫਾਇਦਾ ਹੁੰਦਾ ਹੈ ਤੇ ਇਹ ਵੀ ਸਾਧ ਸੰਗਤ ਜੀ ਪੁੰਨ ਦਾ ਹੀ ਕੰਮ ਹੁੰਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।